ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਨ ਲੱਗੇ ਹਾਂ ਜੀ Gurduara Shri Hothia Sahib। Hothian Sahib Gurdwara ਪਾਤਸ਼ਾਹੀ ਪੰਜਵੀਂ ਜੀ ਦੇ ਚਰਨ ਛੋਹ ਪ੍ਰਾਪਤ ਹੈ ਜੀ। ਪਠਾਨਕੋਟ ਅੰਮ੍ਰਿਤਸਰ ਮੇਨ ਹਾਈਵੇ ਬਟਾਲੇ ਤੋਂ ਬਾਈਪਾਸ ਹੋ ਕੇ ਤੇ ਆਪਾਂ ਜਿਹੜਾ ਬਟਾਲਾ ਕਲਾਨੌਰ ਰੋਡ ਆ, ਡੇਰਾ ਬਾਬਾ ਨਾਨਕ ਰੋਡ ਜਿਹਨੂੰ ਆਪਾਂ ਕਹਿੰਦੇ ਆ, ਉਧਰ ਨੂੰ ਚੜ੍ਹ ਜਾਣਾ ਵਾ ਜੀ। ਉੱਥੋਂ ਕੁਝ ਹੀ ਤਿੰਨ ਚਾਰ ਕਿਲੋਮੀਟਰ ਜਾ ਕੇ ਤੇ ਫਿਰ ਖੱਬੇ ਹੱਥ ਇਹ ਜਿਹੜਾ ਸਥਾਨ ਹੈ ਇਹ ਆ ਜਾਂਦਾ ਵਾ। ਜੇ ਪੁਰਾਣੇ ਸਮੇਂ ਦੀ ਗੱਲ ਕਰੀਏ ਤੇ ਇੱਥੇ ਛੇਵੀਂ ਪਾਤਸ਼ਾਹੀ ਦਾ ਜ਼ਿਕਰ ਵੀ ਮਿਲਦਾ ਵਾ ਤੇ ਪੰਜਵੀਂ ਪਾਤਸ਼ਾਹੀ ਜ਼ਿਕਰ ਤੇ ਮਿਲਦਾ ਹੀ ਮਿਲਦਾ ਵਾ, ਪਰ ਅੱਜ ਛੇਵੀਂ ਪਾਤਸ਼ਾਹੀ ਦਾ ਜ਼ਿਕਰ ਇੱਥੇ ਨਹੀਂ ਮਿਲਦਾ। ਕੁਝ ਕਾਰਨਾਂ ਕਰਕੇ ਜਾਂ ਕੁਝ ਇਤਿਹਾਸ ਨੂੰ ਸਹੀ ਤਰੀਕੇ ਨਾਲ ਨਾ ਵਾਚਿਆ ਹੋਣ ਕਰਕੇ ਇਹ ਜਿਹੜਾ ਖਾਮੀ ਜਿਹੜੀ ਆਈ ਆ। ਇਹ ਰਸਤਾ ਜਾ ਰਿਹਾ ਵਾ ਸਿੱਧਾ ਡੇਰਾ ਬਾਬਾ ਨਾਨਕ ਨੂੰ। ਇਹ ਕੁਝ ਕੰਮ ਚੱਲ ਰਿਹਾ ਕੰਸਟਰਕਸ਼ਨ ਦਾ। ਆਪਾਂ ਇਸ ਵੀਡੀਓ ਵਿੱਚ ਬਹੁਤ ਸਾਰੀਆਂ ਜਿਹੜੀਆਂ ਐਸੀਆਂ ਗੱਲਾਂ ਨੂੰ ਸਾਂਝੀਆਂ ਕਰਾਂਗੇ ਜਿਹੜੀਆਂ ਗੱਲਾਂ ਬਹੁਤ ਘੱਟ ਸੰਗਤਾਂ ਨੂੰ ਪਤਾ ਵਾ। ਭਾਈ ਧੰਨਾ ਸਿੰਘ ਸਾਈਕਲ ਯਾਤਰੀ ਹੀ ਗੁਰਤੀਰਥ ਸਾਈਕਲ ਯਾਤਰਾ ਉਹਨਾਂ ਦੀ ਇੱਕ ਪੁਸਤਕ ਆ। ਉੱਨੀ ਸੌ ਤੀਹ ਇਕੱਤੀ ਦੇ ਇਰਦ ਗਿਰਦ ਉਹਨਾਂ ਨੇ ਉੱਨੀ ਸੌ ਇਕੱਤੀ ਵਿੱਚ ਵੀ ਤੇ ਉੱਨੀ ਸੌ ਤੇਤੀ ਵਿੱਚ ਵੀ ਇੱਥੇ ਇੱਕ ਜਿਹੜਾ ਵਾ ਵਿਜ਼ਿਟ ਕੀਤੀ ਹੈ, ਦਰਸ਼ਨ ਕੀਤੇ ਇੱਥੇ ਸਾਈਕਲ ਤੇ ਆਏ ਸੀ ਤੇ ਉਹਨਾਂ ਨੇ ਵੀ ਕੁਝ ਨਿਸ਼ਾਨੀਆਂ, ਫੋਟੋਆਂ ਇੱਥੇ ਦੀਆਂ ਸ਼ੇਅਰ ਕੀਤੀਆਂ ਵਾ, ਜਿਹੜੀਆਂ ਕਿ ਆਪਾਂ ਇਸੇ ਵੀਡੀਓ ਵਿੱਚ ਦਰਸ਼ਨ ਕਰਾਂਗੇ। ਤੇ ਅੱਜ ਦੇ ਹਾਲਾਤ ਆਪਾਂ ਵੇਖ ਰਹੇ ਹਾਂ ਦੋ ਹਜ਼ਾਰ ਪੰਜੀ ਦੇ, ਕਿੱਦਾਂ ਦਾ ਆਲਾ ਦੁਆਲਾ ਵਾ। ਇਹ ਵੀ ਇੱਕ ਯਾਦਾਂ ਬਣ ਜਾਣਗੀਆਂ ਜਦੋਂ ਦੋ ਹਜ਼ਾਰ ਪੰਜਾਹ ਆ ਗਿਆ ਜਾਂ ਹੋਰ ਵੀ ਗਾਂਹ ਚੱਲ ਗਿਆ। ਹੁਣ ਇੱਥੋਂ ਰਸਤਾ ਟਰਨ ਹੁੰਦਾ ਜੀ ਗੁਰਦੁਆਰਾ ਸਾਹਿਬ ਨੂੰ ਤੇ ਬੋਰਡ ਲੱਗਾ ਵਾ ਸਾਹਮਣੇ, ਪੀਲੇ ਰੰਗ ਦਾ ਬੋਰਡ ਲੱਗਾ ਵਾ, ਜਿੱਥੇ ਗੁਰੂ ਸਾਹਿਬ ਦਾ ਇਤਿਹਾਸ ਜਿਹੜਾ ਵਾ ਵਰਣਨ ਕੀਤਾ ਗਿਆ ਵਾ।
ਇੱਦਾਂ ਇੱਕ ਡਬਲ ਛੋਟੀ ਰੋਡ ਆਉਂਦੀ ਆ, ਦੋਹਰੀ ਰੋਡ ਆ, ਰੁੱਖਾਂ ਦੀ ਝੇੜੀ ਦੇ ਵਿੱਚ ਆਉਂਦੀ ਆ। ਇਹ ਤੋਂ ਪਹਿਲਾਂ ਵੀ ਆਪਾਂ ਅੱਜ ਦੋ ਹਜ਼ਾਰ ਪੰਜੀ ਨੂੰ ਦਰਸ਼ਨ ਕਰੀਏ ਗੁਰਦੁਆਰਾ ਸਾਹਿਬ ਦੇ, ਆਪਾਂ ਪੁਰਾਣੀ ਝਾਤ, ਕੁਝ ਲਿਖਤ, ਕੁਝ ਤਸਵੀਰਾਂ ਦੇ ਰਾਹੀਂ ਸਾਂਝ ਪਾਈਏ ਜੀ। ਪੁਰਾਣਾ ਗੁਰਦੁਆਰਾ ਸਾਹਿਬ ਕਿੱਦਾਂ ਸੀ, ਕੀ ਕੁਝ ਸੀ ਇੱਥੇ, ਜਿਹੜਾ ਕਿ ਭਾਈ ਧੰਨਾ ਸਾਹਿਬ ਨੇ ਅੰਕਿਤ ਕੀਤਾ ਵਾ। ਆਓ ਪਚਾਨਵੇਂ ਸਾਲ ਪਹਿਲਾਂ ਚੱਲੀਏ। ਲਓ ਸੰਗਤ ਜੀ, ਦਰਸ਼ਨ ਹੋ ਰਹੇ ਨੇ ਜੀ ਸਾਨੂੰ ਗੁਰਦੁਆਰਾ ਸ਼੍ਰੀ ਗੁਰੂ ਅਰਜਨ ਦੇਵ ਜੀ, ਪਿੰਡ ਹੋਠੀਆਂ, ਪਾਤਸ਼ਾਹੀ ਪੰਜਵੀਂ ਤੇ ਛੇਵੀਂ। ਹੁਣ ਛੇਵੀਂ ਪਾਤਸ਼ਾਹੀ ਦਾ ਜੀ ਦਾ ਸਬੂਤ ਨਹੀਂ ਗੇ ਲੱਭਦੇ। ਨੌ ਮਈ ਉੱਨੀ ਸੌ ਤੇਤੀ ਨੂੰ ਇਹ ਫੋਟੋ ਲਈ ਗਈ ਹੈ ਜੀ ਤੇ ਫੋਟੋ ਲੈਣ ਵਾਲੇ ਨੇ ਭਾਈ ਧੰਨਾ ਸਿੰਘ ਜੀ ਪਟਿਆਲਵੀ। ਗੁਰਤੀਰਥ ਸਾਈਕਲ ਯਾਤਰਾ ਉਹਨਾਂ ਦੀ ਪੁਸਤਕ ਹੈ ਇੱਕ, ਜਿਹਦੇ 'ਚ ਉਹਨਾਂ ਦੇ ਅੱਠ ਡਾਇਰੀਆਂ ਦਾ ਵਰਣਨ ਕੀਤਾ ਗਿਆ ਵਾ। ਭਾਈ ਧੰਨਾ ਸਿੰਘ ਚਹਿਲ ਪਟਿਆਲਵੀ। ਵੇਖੋ, ਦਰਸ਼ਨ ਕਰੋ, ਉੱਨੀ ਸੌ ਤੇਤੀ ਦੀ ਫੋਟੋ ਆ ਜੀ। ਗੁਰਦੁਆਰਾ ਹੋਠੀਆਂ ਸਾਹਿਬ, ਪੱਕੀ ਬਿਲਡਿੰਗ ਵੇਖੋ, ਕਾਰੀਗਰੀ ਦਾ ਨਮੂਨਾ ਪੇਸ਼ ਕਰਦੀ ਇੱਕ ਬਿਲਡਿੰਗ। ਕੀ ਲਿਖਿਆ ਗਿਆ ਵਾ ਜੀ? ਸ਼ਹਿਰ ਡੇਰਾ ਬਾਬਾ ਨਾਨਕ ਗੁਰਦੁਆਰਾ ਦਰਬਾਰ ਸਾਹਿਬ ਜੀ ਤੋਂ ਚਾਲੇ ਪਾਏ ਦੱਖਣ ਦੀ ਤਰਫ ਚੌਦਾਂ ਮੀਲ ਤੇ ਪਿੰਡ ਹੋਠੀਆਂ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਵਿਖੇ ਪਹੁੰਚਾ, ਜੋ ਪਿੰਡ ਹੋਠੀਆਂ ਦੇ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਜੀ ਦਾ ਹਾਲ। ਪਹਿਲੇ ਕਾਪੀ ਚਾਰ ਨੰਬਰ ਡਾਇਰੀ ਇਹਨਾਂ ਦੀ, ਤੁਹਾਨੂੰ ਮੈਂ ਵੀ ਵਿਖਾਉਂਦਾ ਵਾਂ। ਗਿਆਰਾਂ ਮੱਘਰ ਉੱਨੀ ਸੌ ਅਠਾਸੀ ਬਿਕਰਮੀ, ਯਾਨੀ ਕਿ ਛੱਬੀ ਨਵੰਬਰ ਉੱਨੀ ਸੌ ਇਕੱਤੀ 'ਚ ਇਹਨਾਂ ਨੇ ਪਹਿਲਾਂ ਟੂਰ ਕੀਤਾ ਸੀ, ਇੱਥੇ ਵਿਜਿਟ ਕੀਤੀ ਸੀ, ਅਤੇ ਉਦੋਂ ਇਹਨਾਂ ਕੋਲ ਕੈਮਰਾ ਹੈ ਨਹੀਂ ਸੀ। ਫਿਰ ਇਹਨਾਂ ਨੂੰ ਕੈਮਰਾ ਕਰਮ ਸਿੰਘ ਰੇਖੀ ਪਟਿਆਲਾ ਵਾਲਿਆਂ ਨੇ ਇਹਨਾਂ ਨੂੰ ਕੈਮਰਾ ਦਿੱਤਾ ਸੇਵਾ ਵਾਸਤੇ ਕਿ ਤੁਸੀਂ ਫੋਟੋ ਖਿੱਚੋ। ਉਦੋਂ ਆਮ ਕੈਮਰੇ ਨਹੀਂ ਹੁੰਦੇ, ਬਹੁਤ ਰੇਅਰ ਕੈਮਰੇ ਹੁੰਦੇ ਸੀ, ਅਤੇ ਇਹ ਸਿਸਟਮ ਬਣਿਆ। ਅਤੇ ਬਾਅਦ 'ਚ ਇਹਨਾਂ ਨੂੰ ਇੱਕ ਫਿਰੋਜ਼ਪੁਰ ਦਾ ਫੋਟੋਗ੍ਰਾਫਰ ਸੀ, ਇੱਕ ਪਟਿਆਲੇ ਦਾ ਫੋਟੋਗ੍ਰਾਫਰ ਸੀ, ਉਹਨਾਂ ਨੇ ਬਕਾਇਦਾ ਟ੍ਰੇਨਿੰਗ ਦਿੱਤੀ ਫੋਟੋ ਖਿੱਚਣ ਦੀ। ਫਿਰ ਇਹਨਾਂ ਨੇ ਉਹ ਜਿਹੜਾ ਵਿਜ਼ਿਟ ਕੀਤੀ ਉੱਨੀ ਸੌ ਇਕੱਤੀ ਵਾਲੀ, ਅਸੀਂ ਬਾਅਦ 'ਚ ਗੱਲ ਕਰਨੇ, ਉਹਨਾਂ ਨੇ ਉਦੋਂ ਕੀ ਲਿਖਿਆ ਸੀ। ਫਿਰ ਦੁਬਾਰਾ ਇਹ ਗੁਰਦੁਆਰੇ ਆਏ, ਇਹਨਾਂ ਨੇ ਲਿਖਿਆ ਵੀ ਦੁਬਾਰਾ ਆਉਣਾ ਪੈ ਗਿਆ ਪਿੰਡ ਹੋਠੀਆਂ ਫੋਟੋ ਲੈਣ ਵਾਸਤੇ। ਆਂਦੇ ਆ ਗੁਰਦਾਸਪੁਰ ਜ਼ਿਲ੍ਹਾ ਵਾ। ਤਸਵੀਰ ਵਿੱਚ ਗ੍ਰੰਥੀ ਪ੍ਰਤਾਪ ਸਿੰਘ ਤੇ ਉਹਦੀ ਸਿੰਘਣੀ ਹੈ। ਵੇਖੋ ਜੀ, ਗ੍ਰੰਥੀ ਪ੍ਰਤਾਪ ਸਿੰਘ ਤੇ ਉਹਦੀ ਸਿੰਘਣੀ ਨਾਲ ਆ, ਤੇ ਭਾਈ ਧੰਨਾ ਸਿੰਘ ਆ, ਤੇ ਨਾਲ ਉਹਨਾਂ ਦਾ ਘੋੜਾ ਵਾ, ਅਰਬੀ ਘੋੜਾ ਇਹਨੂੰ ਕਹਿੰਦੇ ਸਾਈਕਲ ਨੂੰ। ਇੱਕ ਲਾਂਗਰੀ ਹੈ ਤੇ ਮੇਰਾ ਸਾਈਕਲ ਹੈ। ਇੱਕ ਲਾਂਗਰੀ ਆ, ਨਾਲ ਉਹਨਾਂ ਦਾ ਸਾਈਕਲ ਆ। ਇਹ ਤਸਵੀਰ ਪਾਤਸ਼ਾਹੀ ਪੰਜਵੀਂ ਪਿੰਡ ਹੋਠੀਆਂ ਹੈ, ਗੁਰਦਾਸਪੁਰ ਜ਼ਿਲ੍ਹਾ ਹੈ। ਪਿੰਡ ਹੋਠੀਆਂ ਦਾ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਜੀ ਦਾ ਮਹੰਤ ਨਾਨਕ ਸ਼ਰਨ ਜੀ ਪਾਸੋਂ ਉੱਨੀ ਸੌ ਇੱਕੀ ਈਸਵੀ ਮਹੀਨਾ ਅਕਤੂਬਰ ਵਿੱਚ ਖਾਲਸੇ ਨੇ ਕਬਜ਼ਾ ਕੀਤਾ ਸੀ ਜੀ। ਮਹੰਤ ਡਿਪਟੀ ਕਮਿਸ਼ਨਰ ਮਿਸਟਰ ਹਾਰਕੋਟ ਸਾਹਿਬ ਨੂੰ ਖਾਲਸੇ ਦੇ ਕਬਜ਼ਾ ਮੁੜ ਲੈਣ ਲਈ ਸਣੇ ਪੁਲਿਸ ਵਾ ਫੌਜ, ਮਸ਼ੀਨ ਗੰਨਾਂ, ਸਾਰੀ ਤਾਕਤ ਲੈ ਕੇ ਆਇਆ ਸੀ। ਡਿਪਟੀ ਨੇ ਖਾਲਸੇ ਨੂੰ ਕਿਹਾ ਕਿ ਮਹੰਤ ਨੂੰ ਕਬਜ਼ਾ ਦੇ ਦੇਵੋ, ਤਾਂ ਖਾਲਸੇ ਨੇ ਅੱਗੇ ਤੋਂ ਜਵਾਬ ਦਿੱਤਾ ਕਿ ਹੁਣ ਖਾਲਸਾ ਕਦੇ ਵੀ ਕਬਜ਼ਾ ਮੁੜ ਮਹੰਤ ਨੂੰ ਨਹੀਂ ਦੇਵਾਂਗੇ। ਜਿਸ ਪਰ ਡਿਪਟੀ ਨੇ ਇੱਕ ਕਾਗਜ਼ ਪਰ ਹੁਕਮ ਲਿਖ ਕੇ ਇੱਕ ਕਿੱਕਰ ਦੇ ਦਰਖਤ ਨਾਲ ਕਿੱਲ ਠੋਕ ਕੇ ਲਾ ਦਿੱਤਾ ਕਿ ਮੈਂ ਮਹੰਤ ਨੂੰ ਕਬਜ਼ਾ ਦੇ ਚੁੱਕਾ ਹਾਂ, ਅੱਜ ਤੋਂ ਮਹੰਤ ਦਾ ਕਬਜ਼ਾ ਹੋਇਆ। ਜਿਸ ਪਰ ਖਾਲਸੇ ਨੇ ਜਵਾਬ ਦਿੱਤਾ ਕਿ ਡਿਪਟੀ ਜੀ ਖੜੋ ਜਾਂ ਹੁਣੇ ਹੀ ਅਸੀਂ ਤੇਰੇ ਹੁਕਮ ਦਾ ਜਵਾਬ ਦਿੰਦੇ ਹਾਂ, ਜੋ ਕਿ ਆਪਣੇ ਹੁਕਮ ਦੇ ਹੁਣੇ ਹੀ ਫੁੱਲ ਚੁੱਕ ਕੇ ਜਾਵੀਂ। ਖਾਲਸੇ ਨੇ ਕਿੱਕਰ ਦੇ ਦੁਆਲੇ ਦੁਆਲੇ ਲੱਕੜਾਂ ਲਿਆ ਕੇ ਕਿੱਕਰ ਅਤੇ ਹੁਕਮ ਵਾਲੇ ਕਾਗਜ਼ ਨੂੰ ਅਗਨੀ ਭੇਂਟ ਕਰ ਦਿੱਤਾ ਸੀ। ਅਖੀਰ ਗੁਰਦੁਆਰੇ ਦੇ ਆਲੇ ਦੁਆਲੇ ਛੇ ਮਹੀਨੇ ਪੁਲਿਸ ਦਾ ਪਹਿਰਾ ਰਿਹਾ। ਅਖੀਰ ਖਾਲਸੇ ਦੀ ਫਤਿਹ ਹੋਈ। ਇਹ ਕਿੱਕਰ ਗੁਰਦੁਆਰੇ ਤੋਂ ਚੜ੍ਹਦੇ ਦੀ ਤਰਫ ਵੀਹ ਪੰਜੀ ਕਰਮਾਂ ਦੇ ਫਾਸਲੇ ਤੇ ਹੈ, ਜਿਸ ਦੀ ਜਗ੍ਹਾ ਥੜਾ ਬਣਨੇ ਵਾਲਾ ਹੈ। ਹੋਰ ਕੀ ਹੈ ਜੀ, ਗੁਰਦੁਆਰੇ ਦੇ ਪਾਸ ਪਾਸ ਹੀ ਲਿਖਿਆ ਸਾਰਾ, ਮਿੰਤੀ ਲਿਖੀ ਆ। ਛੱਪੜ ਇੱਕ, ਉਹ ਛੱਪੜ ਮਸ਼ਹੂਰ ਆ। ਪੰਜਵੀਂ ਪਾਤਸ਼ਾਹ ਜੀ ਉੱਥੇ ਆਣ ਕੇ ਬੈਠੇ ਸੀ, ਇਸ਼ਨਾਨ ਕੀਤਾ ਸੀ। ਕੱਚਾ ਸਰੋਵਰ ਸੀ ਅਤੇ ਉੱਥੇ ਇੱਕ ਰੋਗੀ ਸੀ ਕੋਹੜ ਕੋਹੜ ਦਾ, ਉਹਨੇ ਇਸ਼ਨਾਨ ਕਰਕੇ ਗੁਰੂ ਸਾਹਿਬ ਦੇ ਬਚਨਾਂ ਸਦਕਾ ਉਹਦਾ ਕੋਹੜ ਦੂਰ ਹੋਇਆ ਸੀ ਅਤੇ ਲੋਕ ਹੁਣ ਵੀ ਆਪਣੀਆਂ ਮੁਰਾਦਾਂ ਪੂਰੀਆਂ ਕਰਨ ਵਾਸਤੇ ਇੱਥੇ ਪਹੁੰਚਦੇ ਆ ਜੀ। ਹੁਣ ਗੱਲ ਕਰਨੇ ਆ ਉੱਨੀ ਸੌ ਇਕੱਤੀ ਵਿੱਚ ਭਾਈ ਧੰਨਾ ਸਿੰਘ ਨੇ ਕੀ ਲਿਖਿਆ ਸੀ। ਇਹ ਸਭ ਦਰਜ ਸੀ ਛੇ ਸੌ ਪੱਚੀ ਨੰਬਰ ਪੇਜ 'ਤੇ ਪੁਸਤਕ ਦੇ। ਉੱਨੀ ਸੌ ਇਕੱਤੀ ਵਿੱਚ ਵੀ ਵੇਰਵਾ ਦਰਜ ਕੀਤਾ ਵਾ, ਧਾਰੀਵਾਲ ਦਾ ਨਾਂ ਦਰਜ ਆ, ਕੱਪੜੇ ਦੀ ਮਿੱਲ ਦਾ ਨਾਂ ਦਰਜ ਆ ਵੀ ਬਹੁਤ ਮਸ਼ਹੂਰ ਮਿੱਲ ਆ ਧਾਰੀਵਾਲ, ਬੁਰਜ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਂ ਦਰਜ ਆ। ਉੱਨੀ ਸੌ ਇਕੱਤੀ 'ਚ ਇਹ ਜਿਹੜਾ ਪਿੰਡ ਹੋਠੀਆਂ ਨੂੰ ਉਦੋਂ ਵੀ ਗਏ ਸੀ, ਪਰ ਉਦੋਂ ਇਹਨਾਂ ਕੋਲ ਕੈਮਰਾ ਨਹੀਂ। ਫਿਰ ਇਹਨਾਂ ਨੇ ਇਤਿਹਾਸ ਚਲੋ ਹੁਣ ਆਪਾਂ ਸਾਂਝਾ ਕਰਨਾ ਵਾ। ਇਹ ਹੈ ਜੀ ਮੇਨ ਚੀਜ਼, ਪੁਰਾਣੀ ਜਿਹੜੀ ਹੈ ਸਾਂਭਿਆ ਹੋਇਆ ਇਤਿਹਾਸ। ਇਹ ਆ ਉਹ ਪੁਸਤਕ ਜਿਹਦਾ ਆਪਾਂ ਹਵਾਲਾ ਦੇ ਰਹੇ ਹਾਂ ਜੀ। ਗਿਆਰਾਂ ਮਾਰਚ ਉੱਨੀ ਸੌ ਤੀਹ ਤੋਂ ਛੱਬੀ ਜੂਨ ਉੱਨੀ ਸੌ ਚੌਂਤੀ ਤੱਕ ਇਹਨਾਂ ਨੇ ਸਾਈਕਲ 'ਤੇ ਯਾਤਰਾ ਕੀਤੀ ਆ। ਆਹ ਸਾਈਕਲ ਹੀ ਇਹ ਵੀ ਕਿਸੇ ਨੇ ਦਿੱਤਾ ਸੀ ਉਦੋਂ, ਅਤੇ ਕੈਮਰਾ ਦਿੱਤਾ ਕਿਸੇ ਨੇ, ਬਕਾਇਦਾ ਅੱਗੇ ਲਾਈਟ ਲੱਗੀ ਸਾਈਕਲ 'ਤੇ, ਵੇਖੋ ਸਿਸਟਮ। ਆਓ ਹੁਣ ਦਰਸ਼ਨ ਕਰੀਏ ਗੁਰਦੁਆਰਾ ਸਾਹਿਬ ਦੇ। ਅੱਜ ਅੱਜ ਦੋ ਹਜ਼ਾਰ ਪੰਜੀ ਸਾਲ ਗੁਰਦੁਆਰਾ ਸਾਹਿਬ ਜਦੋਂ ਐਂਟਰੀ ਹੁੰਦੀ ਹੈ ਤੇ ਸੋਹਣੇ ਸੋਹਣੇ ਰੁੱਖ, ਛੋਟੇ ਰੁੱਖ, ਵੱਡੇ ਰੁੱਖ ਤੇ ਘਾਹ ਦਾ ਸੋਹਣਾ ਜਿਹਾ ਇੱਕ ਐਂਟਰੀ ਆ, ਗੇਟ ਆ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਜਦੋਂ ਐਂਟਰੀ ਕਰਨੀ ਤੇ ਆਪਾਂ ਇੱਥੇ ਵਿਆਹ ਸਮਾਗਮ ਚੱਲ ਰਿਹਾ ਸੀ, ਸੋ ਆਪਾਂ ਬਾਹਰੋਂ ਦਰਸ਼ਨ ਕਰ ਲਏ। ਸੇਵਾ ਭੇਟਾ ਆਪਾਂ ਬਾਹਰ ਹੀ ਜਿਹੜੀ ਹੈ ਗੁਰੂ ਸਾਹਿਬ ਦੇ ਦਰਜ ਕਰਵਾ ਦਿੱਤੀ। ਹੁਕਮਨਾਮਾ ਸਾਹਿਬ ਪੜ੍ਹਨ ਤੋਂ ਬਾਅਦ ਆਪਾਂ ਬਾਹਰ ਆ ਗਏ ਜੀ। ਜਿਹੜੀ ਪੁਰਾਣੀ ਇੱਕ ਰੁੱਖ ਆ, ਪੁਰਾਣਾ ਬਣਿਆ ਪਿੱਪਲ ਆ, ਜਿਹੜਾ ਕਿ ਗੁਰੂ ਸਾਹਿਬ ਦੇ ਸਮੇਂ ਦਾ ਵਾ। ਇਹਦੇ ਪੱਤਿਆਂ ਨੂੰ, ਇਹਦੀ ਟਾਹਣੀਆਂ ਨੂੰ ਵੇਖ ਕੇ ਇਹ ਅਹਿਸਾਸ ਹੁੰਦਾ ਵਾ ਕਿ ਕਦੇ ਗੁਰੂ ਸਾਹਿਬ ਨੂੰ ਇਹਨਾਂ ਨੇ ਵੇਖਿਆ। ਇਹ ਉਹ ਅੱਠ ਨੁੱਕਰਾਂ ਵਾਲਾ ਖੂਹ ਆ ਜਿਹੜਾ ਕਿ ਗੁਰੂ ਸਾਹਿਬ ਨੇ ਜਦ ਇੱਥੇ ਵਿਸ਼ਰਾਮ ਕੀਤਾ ਸੀ ਤੇ ਪਿੰਡ ਵਾਲਿਆਂ ਦੇ ਕਹਿਣ ਤੇ ਖੁਦਵਾਇਆ ਸੀ, ਕਿਉਂਕਿ ਪੀਣ ਵਾਲਾ ਸਾਫ਼ ਪਾਣੀ ਨਹੀਂ ਸੀ।
ਸੋ ਇਹ ਹੁਣ ਦਰਸ਼ਨ ਕਰ ਰਹੇ ਜੀ ਅੱਠ ਨੁੱਕਰਾਂ ਵਾਲਾ ਉਹ ਖੂਹ ਆ ਜਿਹੜਾ ਗੁਰੂ ਸਾਹਿਬ ਜੀ ਨੇ ਆਪ ਖੁਦਵਾਇਆ ਸੀ। ਇੱਥੇ ਸਾਫ਼ ਪਾਣੀ ਪਿੰਡ ਵਾਲਿਆਂ ਨੂੰ ਮੁਹੱਈਆ ਕਰਾਇਆ ਸੀ। ਇਹੋ ਹੀ ਉਹ ਜਗ੍ਹਾ ਵਾ ਜਿੱਥੇ ਇੱਕ ਕੋਹੜੀ ਦਾ ਕੋਹੜ ਠੀਕ ਕੀਤਾ ਸੀ। ਤੇ ਹੁਣ ਵੀ ਸੰਗਤਾਂ ਅੱਜ ਆਪਣੇ ਬੱਚੇ ਲੈ ਕੇ ਆਉਂਦੀਆਂ ਵਾ, ਜਿਹੜੇ ਸੁੱਕੇ ਬੱਚੇ ਆ ਜਾਂ ਜਿਨ੍ਹਾਂ ਨੂੰ ਸਕਿਨ ਦੀ ਕੋਈ ਪ੍ਰੋਬਲਮ ਆ, ਉਹ ਇੱਥੇ ਠੀਕ ਹੁੰਦੀ ਆ। ਪਾਣੀ ਜਲ ਅੱਜ ਵੀ ਮੌਜੂਦ ਆ।
ਇਹ ਵਰਕਿੰਗ ਹੀ ਹੈ, ਪਰ ਜਿੰਦਰਾ ਵੱਜਾ ਹੁੰਦਾ ਵਾ। ਆਮ ਤੌਰ 'ਤੇ ਕਿਸੇ ਕਿਸੇ ਦਿਨ ਇਹ ਜਿੰਦਰਾ ਖੋਲ੍ਹਦੇ ਆ ਅਤੇ ਇੱਕ ਇੱਕ ਲੱਕੜ ਦੀ ਲੱਠ ਆ, ਜਿਹਦੇ ਨਾਲ ਇਹਨੂੰ ਗੇੜਦੇ ਆ ਅਤੇ ਜਿਹੜਾ ਜਲ ਆ ਉਹ ਬਾਹਰ ਆਉਂਦਾ ਵਾ ਜੀ। ਅਤੇ ਅੱਠ ਨੁੱਕਰਾਂ ਵਾਲੇ ਵੱਡੇ ਖੂਹ ਦੇ ਲਾਗੇ ਇੱਕ ਛੋਟਾ ਖੂਹ ਆ, ਜਿਹਦਾ ਪਾਣੀ ਅੱਠਾਂ ਨੁੱਕਰਾਂ ਵਾਲੇ ਖੂਹ ਦਾ ਪਾਣੀ ਇਸ ਨਿੱਕੀ ਖੂਹੀ 'ਚ ਆਉਂਦਾ ਵਾ। ਇਹ ਵੀ ਅੱਠ ਨੁੱਕਰੀ ਬਣਾਈ ਆ। ਅਤੇ ਲਾਗੇ ਇੱਕ ਬਾਲਟੀ ਪਈ ਆ, ਉਹ ਬਾਲਟੀ ਰਾਹੀਂ ਆਪਾਂ ਜਲ ਜਿਹੜਾ ਵਾ ਛਕ ਸਕਦੇ ਹਾਂ, ਆਪਣੇ ਅੱਖਾਂ ਨੂੰ ਆਪਣੇ ਸਿਰ 'ਤੇ ਲਾ ਸਕਦੇ ਹਾਂ ਜੀ। ਗੁਰਦੁਆਰੇ ਦਾ ਜਿਹੜਾ ਆਲਾ ਦੁਆਲਾ ਬਹੁਤ ਹੀ ਕੁਦਰਤੀ ਵਾਤਾਵਰਨ ਆ, ਰੁੱਖਾਂ ਨਾਲ ਭਰਿਆ ਵਾ। ਬਾਲਟੀ ਹੁੰਦੀ ਆ, ਉੱਥੋਂ ਤੁਸੀਂ ਜਲ ਲੈ ਕੇ ਅਤੇ ਆਪਣੀ ਸਕਿਨ ਨੂੰ, ਆਪਣੀਆਂ ਅੱਖਾਂ ਨੂੰ ਜਾਂ ਆਪਣੇ ਬੁੱਲ੍ਹਾਂ ਨੂੰ ਛੁਹਾ ਕੇ ਅਤੇ ਗੁਰੂ ਸਾਹਿਬ ਜੀ ਦੀ ਮੌਜੂਦਗੀ ਦਾ ਅਹਿਸਾਸ ਕਰ ਸਕਦੇ ਜੀ। ਪਿੰਡ ਹੋਠੀਆਂ ਦਾ ਇਤਿਹਾਸ। ਗੁਰੂ ਅਰਜਨ ਦੇਵ ਜੀ ਜਦ ਬਾਠ ਸਾਹਿਬ ਤੋਂ ਬਾਬੇ ਗੁਰੂ ਨਾਨਕ ਦੇਵ ਜੀ ਦੀ ਗੁਰਬਾਣੀ ਲੈ ਕੇ ਵਾਪਸ ਆ ਰਹੇ ਸਨ, ਤਾਂ ਉਹ ਧਾਰੀਵਾਲ ਬੁਰਜ ਸਾਹਿਬ ਉੱਥੇ ਰੁਕੇ ਸਨ। ਉੱਥੋਂ ਰੁਕਣ ਤੋਂ ਬਾਅਦ ਉਹਨਾਂ ਦਾ ਜਿਹੜਾ ਅਗਲਾ ਵਿਸ਼ਰਾਮ ਸੀ, ਉਹ ਪਿੰਡ ਹੋਠੀਆਂ ਹੀ ਸੀ। ਅਤੇ ਪਿੰਡ ਹੋਠੀਆਂ ਵਿੱਚ ਜਦ ਪਹੁੰਚੇ ਸਨ, ਇੱਕ ਛੱਪੜ ਸੀ ਅਤੇ ਛੱਪੜ ਵਾਲੇ ਲੋਕ ਇਕੱਠੇ ਹੋ ਗਏ ਅਤੇ ਇੱਕ ਕੋਹੜੀ ਆ ਗਿਆ ਅਤੇ ਉਹਦਾ ਕੋਹੜ ਫਿਰ ਗੁਰੂ ਸਾਹਿਬ ਨੇ ਕਿਹਾ, ਇਸ਼ਨਾਨ ਕਰ ਅਤੇ ਤੇਰਾ ਕੋਹੜ ਠੀਕ ਹੋਏਗਾ। ਉਹਦਾ ਫਿਰ ਕੋਹੜ ਠੀਕ ਹੋਇਆ ਸੀ। ਅੱਜ ਵੀ ਲੋਕ ਇਸ ਗੱਲ ਨੂੰ ਸੰਗਤ ਮੰਨਦੀ ਹੈ ਜੀ। ਪੰਛੀਆਂ ਦੇ ਆਲ੍ਹਣੇ, ਪੀਪੇ ਨੂੰ ਇੱਕ ਕ੍ਰੀਏਟਿਵਿਟੀ ਨਾਲ ਪੇਸ਼ ਕੀਤਾ ਗਿਆ। ਬਹੁਤ ਹੀ ਬਜ਼ੁਰਗ ਹੋ ਚੁੱਕਿਆ ਜੀ ਪਿੱਪਲ ਦਾ ਇਹ ਰੁੱਖ, ਵੱਢ ਕਰ ਰਹੀ ਆ। ਕੁਝ ਪੁਰਾਤਨ ਮੀਨਾਰਾਂ, ਦੀਵਾਰਾਂ ਲੰਗਰ ਹਾਲ ਦੀ ਅੱਜ ਵੀ ਮੌਜੂਦ ਆ। ਕਾਰ ਦੀ ਸੋਹਣੀ ਪਾਰਕਿੰਗ ਹੈ ਜੀ। ਅਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਜੇ ਆਪਾਂ ਬਾਹਰ ਨਿਕਲੀਏ ਅਤੇ ਸਾਹਮਣੇ ਸੜਕ ਦੇ ਪਾਰ ਇੱਕ ਸਰੋਵਰ ਆ, ਉਹ ਵੀ ਪੁਰਾਤਨ ਆ, ਜਿੱਥੇ ਛੱਪੜੀ ਹੁੰਦੀ ਸੀ, ਉਹਦਾ ਬਾਅਦ 'ਚ ਸਰੋਵਰ ਬਣ ਗਿਆ ਸੀ ਅਤੇ ਇਹਨੂੰ ਪੱਕਾ ਕਰ ਦਿੱਤਾ ਗਿਆ ਵਾ। ਅਤੇ ਇਹ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਜਿਹੜਾ ਕਿ ਅੱਜ ਅਸੀਂ ਦਰਸ਼ਨ ਕੀਤੇ ਆ ਅਤੇ ਆਪਣੇ ਵੀਡੀਓ ਰਾਹੀਂ ਜਿੱਥੋਂ ਤੱਕ ਹੋ ਸਕਦਾ ਆਪਾਂ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਹਾਂ ਜੀ। ਇਹ ਹੈ ਜੀ ਸਰੋਵਰ। ਇੱਕ ਇੱਧਰ ਬੋਰਡ ਲੱਗਾ ਵਾ, ਜਿੱਥੇ ਕੁਝ ਹਦਾਇਤਾਂ ਲਿਖੀਆਂ ਵਾ ਇੱਥੋਂ ਦੀਆਂ ਜੋ ਵੀ ਮਰਿਆਦਾਵਾਂ ਵਾ। ਇੱਕ ਸਾਹਮਣੇ ਬੋਰਡ ਲੱਗਾ ਵਾ, ਜੇ ਆਪਾਂ ਉਹਨੂੰ ਪੜ੍ਹਨ ਦੀ ਕੋਸ਼ਿਸ਼ ਕਰੀਏ ਤੇ ਉੱਥੇ ਵੀ ਹਦਾਇਤਾਂ ਇਹੀ ਹੈ ਜੋ ਇੱਥੇ ਲਿਖੀਆਂ।
ਚਲੋ ਸਾਰੀ ਸੰਗਤ ਨੂੰ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਰੂਰ ਇੱਥੇ ਦਰਸ਼ਨ ਕਰਨ ਵਾਸਤੇ ਆਓ ਜੀ। ਪਿੰਡ ਹੋਠੀਆਂ ਬਟਾਲਾ ਦੇ ਬਿਲਕੁਲ ਨਜ਼ਦੀਕ ਹੈ ਜੀ। ਸਾਰੇ ਵਸਦੇ ਰਹੋ ਜੀ।